ਬੀਤੇ ਦਿਨੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Prof,Prem Singh chandu Majra ਵੱਲੋਂ ਚੰਦੂਮਾਜਰਾ ਤੋਂ ਲੈ ਕੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੱਕ ਫ- ਫਤਿਹ ਅਰਦਾਸ ਯਾਤਰਾ ਕੱਢੀ ਗਈ। ਇਸ ਯਾਤਰਾ ਦੇ ਸ਼ਹਿਰ ਕੁਰਾਲੀ ਪੁੱਜਣ ਤੇ ਸ਼ਹਿਰ ਵਾਸੀਆਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਅਤੇ ਸੀਨੀਅਰ ਆਗੂਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ਹਿਰ ਕੁਰਾਲੀ ਦੀਆਂ, ਜਿੱਥੇ ਪਹੁੰਚਣ ਤੇ Prof,Prem Singh chandu Majra ਅਤੇ ਉਹਨਾਂ ਦੇ ਸਮਰਥਕਾਂ ਸਮੇਤ ਹੋਰ ਦਿੱਗਜ ਲੀਡਰਾਂ ਦਾ ਸ਼ਹਿਰ ਵਾਸੀਆਂ ਵੱਲੋਂ ਅਤੇ ਪਾਰਟੀ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
Prem Singh Chandu
ਕਾਫਲੇ ਦਾ ਸਵਾਗਤ ਕਰਨ ਲਈ ਮਨਜੀਤ ਸਿੰਘ ਜੀ ਮੁੰਦੋ, ਸਰਦਾਰ ਮੇਜਰ ਸਿੰਘ ਜੀ ਸਿੰਘਪੁਰਾ ਚੇਅਰਮੈਨ ਸਾਹਿਬ, ਸਰਦਾਰ ਹਰਪਾਲ ਸਿੰਘ ਜੀ ਬੀਸੀ ਵਿੰਗ ਦੇ ਪ੍ਰਧਾਨ, ਸਰਦਾਰ ਮਨਜੀਤ ਸਿੰਘ ਜੀ ਮਰਹੌਲੀ, ਸਰਦਾਰ ਪਾਲ ਸਿੰਘ ਜੀ ਰਾਣਾ ਜੀ ਐਮਸੀ ਸਾਹਿਬਾਨ, ਕਮਲਜੀਤ ਸਿੰਘ ਜੀ ਜੈਲਦਾਰ ਮੈਂਬਰ ਬਲਾਕ ਸੰਮਤੀ, ਸਰਦਾਰ ਸੁੱਚਾ ਸਿੰਘ ਜੀ ਸਵਾਲੀ ਔਰ ਸਾਰੀਆਂ ਹੀ ਰਿੰਕੂ ਵਰਮਾ ਜੀ ਇਸਤਰੀ ਵਿੰਗ ਦੇ ਪ੍ਰਧਾਨ, ਉਹਨਾਂ ਦੀ ਸਮੁੱਚੀ ਟੀਮ, ਸਾਰਾ ਹੀ Prof,Prem Singh ji chandu Majra ਸਾਹਿਬ ਤੇ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਦਾ ਕਾਫਲੇ ਦਾ ਸਵਾਗਤ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਸਿੰਘ
जनार्दना दीपो हरतु मे पापं पूजा दीपं नमोस्तुते। जयंती मंगला काली भद्रकाली कपालिनी दुर्गा क्षमा शिवा धात्री स्वाहा स्वधा नमोस्तुते। जय त्वं देवी चामुंडे जय भूतारतिहारिणि जय सर्वगते देवी कालरात्रि नमोस्तुते। या देवी सर्वभूतेषु मातृरूपेण संस्थिता नमस्तस्यै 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 नमो नमः। या देवी सर्वभूतेषु लज्जारूपेण संस्थिता नमस्तस्यै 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 नमो नमः। या देवी सर्वभूतेषु लक्ष्मीरूपेण संस्थिता नमस्तस्यै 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 नमो नमः। मंत्रहीनं क्रियाहीनं भक्तहीनं सुरेश्वरी यत् पूजितं मया देवी परिपूर्णं तदस्तु मे। आवाहनं न जानामि न जानामि तवार्चनं पूजाश्चैव न जानामि क्षम्यतां परमेश्वर। पापोऽहं पापकर्माहं पापात्मा पापसंभवात् त्राहि मां पार्वतीनाथ सर्वपापहरो भव। खड्गं चक्रगदे सुचापपरिघाञ्चूलं भुशुण्डीं शिरा शङ्खं सन्ददतीं करे त्रिनयनां सर्वाङ्गभूषावृतां नीलास्मद्युतिमास्य पाददशिकां सेवे महाकालिकां यामत्सौत्सपिते हरौ कमलजो हन्तुं मधुं कैटवम्। ॐ भूर्भुवः श्री नवदुर्गा दिव्ये नमो नमः। प्रार्थना पूर्वकं नमस्कारान् समर्पयामि। जयकारा माँ शेरावाली जी दा बोल साचे दरबार की जय। जयकारा माँ नैना देवी जी दा बोल साचे दरबार की जय। हे माई सचिया जोता वाली माता तुहाडी सदा ही जय।
ਆ ਬੰਦ ਕਰਾਇਓ ਦੋ ਮਿੰਟ ਯਾਰ। ਮਾਜਰਾ ਸਾਹਿਬ, ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਲਈ ਜਾ ਰਹੇ ਹੋ ਤੇ ਅ, ਜਿਹੜਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਮੈਂ ਪਹਿਲੀ ਵਾਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ ਲਈ ਜਾ ਰਿਹਾ, ਮੈਂ ਤੇ ਮੇਰਾ ਪਰਿਵਾਰ ਤੇ ਸਾਰੇ ਸਾਥੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਅਰਦਾਸ ਕਰਕੇ ਸੋਹਾਣਾ ਸਾਹਿਬ ਤੋਂ ਅਸੀਂ ਤੁਰੇ ਹਾਂ ਤੇ ਮੇਰਾ ਖਿਆਲ ਆ ਅਕਾਲੀ ਦਲ ਦਾ ਕੋਈ ਵਰਕਰ, ਕੋਈ ਲੀਡਰ ਇਸ ਇਲਾਕੇ ਦਾ ਐਸਾ ਨਹੀਂ ਮੈਨੂੰ ਨਜ਼ਰ ਆਇਆ ਜਿਹੜਾ ਇਸ ਕਾਫਲੇ ਵਿੱਚ ਨਾ ਸ਼ਾਮਲ ਹੋਇਆ ਹੋਵੇ। ਲੋਕਾਂ ਦਾ ਉਤਸ਼ਾਹ ਵੀ ਆ, ਚਾਅ ਵੀ ਆ, ਔਰ ਬਲਕਿ ਗੈਰ ਅਕਾਲੀ ਵੀ ਅੱਜ ਸਾਡੇ ਕਾਫਲੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਜਦੋਂ ਪੰਜਾਬ ਦਾ ਸਵਾਲ ਆ, ਪੰਜਾਬ ਦੀ ਇੱਜ਼ਤ ਦਾ ਸਵਾਲ ਆ, ਪੰਜਾਬ ਦੀ ਰਾਖੀ ਦਾ ਸਵਾਲ ਆ, ਤਾਂ ਲੋਕ ਪਾਰਟੀਬਾਜ਼ੀ ਧੜੇਬੰਦੀ ਛੱਡ ਕੇ ਅੱਜ ਸਾਡੇ ਨਾਲ ਆ ਕੇ ਖੜ੍ਹ ਗਏ। ਔਰ ਅੱਜ ਇਸ ਗੱਲ ਦਾ ਸੰਕੇਤ ਆ ਕਿ ਜਿਹੜੇ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕ ਪੰਜਾਬ ਨੂੰ ਬਰਬਾਦ ਤਬਾਹ ਕਰਨ ਲਈ ਤੁਰੇ ਸੀ, ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਲਲਕਾਰਿਆ ਔਰ ਉਹਨਾਂ ਨੂੰ ਮ- ਨ- ਰੋਕਣ ਲਈ ਅੱਜ ਸਮੁੱਚੇ ਪੰਜਾਬ ਨੂੰ ਨਾਲ ਲੈ ਕੇ ਅਕਾਲੀ ਦਲ ਇਹ ਲੋਕ ਸਭਾ ਦੀ ਚੋਣ ਮੈਦਾਨ ਵਿੱਚ ਉਤਰਿਆ ਔਰ ਸਾਨੂੰ ਆਸ ਆ ਕਿ ਪੰਜਾਬ ਦੇ ਲੋਕ ਸਾਡੇ ਨਾਲ ਖੜਨਗੇ।
ਅ, ਸਰ, ਕਾਂਗਰਸ ਅਤੇ ਬੀਜੇਪੀ ਵੱਲੋਂ ਹਾਲੇ ਆਪਣਾ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ, ਕੀ ਲੱਗਦਾ ਹੈ?
ਜੋ ਕਾਂਗਰਸ ਨੇ ਤਾਂ ਆਪਣੀ ਬੋਲੀ ਲਾਈ ਹੋਈ ਆ, ਆਕਸ਼ਨ ਤੇ ਲਾਈ ਹੋਈ ਹੈ ਸੀਟ। ਕਾਂਗਰਸ ਨੇ ਮਖੌਲ ਬਣਾਇਆ ਹੋਇਆ, ਜਿਹੜਾ ਇੱਥੋਂ ਜਿੱਤਦਾ ਉਹ ਕਿਸੇ ਹੋਰ ਥਾਂ ਤੇ ਭੱਜ ਜਾਂਦਾ ਰੋਟੀਆਂ ਸੇਕ ਕੇ, ਫਿਰ ਦੂਜਾ ਆ ਜਾਂਦਾ, ਦੂਜਾ ਰੋਟੀਆਂ ਸੇਕ ਕੇ ਭੱਜ ਜਾਂਦਾ। ਇਹਨੂੰ ਮਤਲਬ ਜਿਵੇਂ ਸ਼ਾਮਲਾਟ ਸਮਝ ਰੱਖਿਆ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ। ਔਰ ਸ੍ਰੀ ਅਨੰਦਪੁਰ ਸਾਹਿਬ ਸੀਟ ਦੇ ਲੋਕਾਂ ਨੂੰ ਮਤਲਬ ਮਖੌਲ ਵਿੱਚ ਰੱਖ ਰਹੀ ਹੈ ਕਾਂਗਰਸ। ਕਾਂਗਰਸ ਨੇ ਪਿਛਲੇ ਪੰਦਰਾਂ ਦਿਨ ਤੋਂ ਬੋਲੀ ਤੇ ਲਾਈ ਹੋਈ ਆ ਵੀ ਜਿਹੜਾ ਵੱਧ ਬੋਲੀ ਦੇ ਦੂਗਾ ਉਹੀ ਟਿਕਟ ਲੈ ਜਾਏਗਾ, ਵੀ ਜੇ ਬੋਲੀ ਉਹੀ ਦਊਗਾ ਜਿਹੜਾ ਲੋਕਾਂ ਦੀ ਧਨ ਕਮਾਈ, ਮਿਹਨਤ, ਕਿਰਤ ਨਾਲ ਜਿਹੜੀ ਕਮਾਈ ਆ ਜਿਹੜੀ ਉਹਨੂੰ ਲੁੱਟਦਾ। ਲੋਕਾਂ ਦੀ ਕਮਾਈ ਨੂੰ ਲੁੱਟ ਕੇ ਤਿਜੋਰੀਆਂ ਭਰਨ ਵਾਲੇ ਲੋਕ ਜਿਹੜੇ ਨੇ ਉਹ ਅੱਜ ਲੋਕਾਂ ਦਾ ਇਮਾਨ ਖਰੀਦਣ ਲਈ ਕਾਂਗਰਸ ਤੋਂ ਟਿਕਟ ਮੰਗਣ ਲਈ ਬੋਲੀ ਦੇ ਰਹੇ ਨੇ।
ਅ, ਸਰ, ਕਾਫੀ ਲੰਮੇ ਅਰਸੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਸੀਂ ਅ, ਚੋਣ ਲੜ ਰਹੇ ਹੋ ਤੇ ਵਿਚਰ ਵੀ ਰਹੇ ਹੋ, ਲੱਗਦਾ ਹੈ ਕਿ ਇਸ ਦਾ ਫਾਇਦਾ ਮਿਲੇਗਾ? ਦੂਜੇ ਪਾਸੇ ਪਾਰਟੀਆਂ ਵੱਲੋਂ ਆਪਣੇ ਜਿਹੜੇ ਉਮੀਦਵਾਰ ਨਵੇਂ ਨਿਤ ਜਿਹੜੇ ਉਤਾਰੇ ਜਾਂਦੇ ਆ ਜੀ।
ਦੇਖੋ, ਬਿਲਕੁਲ ਤੁਸੀਂ ਠੀਕ ਕਿਹਾ, ਅਸੀਂ ਹਾਰ ਕੇ ਵੀ ਲੋਕਾਂ ਵਿੱਚ ਰਹੇ, ਜਿੱਤਣ ਵਾਲੇ ਲੋਕਾਂ ਵਿੱਚ ਆਏ ਨਹੀਂ, ਅਸੀਂ ਹਾਰ ਕੇ ਵੀ ਲੋਕਾਂ ਵਿੱਚ ਰਹੇ ਤੇ ਜਿੱਤ ਕੇ ਜੋ ਅਸੀਂ ਕੰਮ ਕਰਾਏ, ਭਾਵੇਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾਉਣ ਵਾਲੀ ਗੱਲ ਆ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਲਈ ਜਹਾਜ਼ ਚਲਾਉਣ ਵਾਲੀ ਗੱਲ ਆ, ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾਉਣ ਦੀ ਗੱਲ ਆ, ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ ਢਾਈ ਦਰਜਨ ਤੋਂ ਵੱਧ ਅੰਡਰਪਾਸ ਬਣੇ, ਦੋ ਪਾਸਪੋਰਟ ਆਫਿਸ ਬਣਾਏ, ਇੱਕ ਰੋਪੜ, ਇੱਕ ਨਵਾਂ ਸ਼ਹਿਰ। ਨਵਾਂ ਸ਼ਹਿਰ ਥਾਂ ਨਹੀਂ ਮਿਲੀ, ਇਸ ਕਰਕੇ ਨਹੀਂ ਬਣ ਸਕਿਆ। ਫਿਰ ਇੱਕ ਇਹ ਹਲਕਾ ਜਿੱਥੇ ਸਭ ਤੋਂ ਪਹਿਲਾਂ ਗੈਸ ਪਾਈਪ ਦਾ ਮੈਂ ਪ੍ਰੋਜੈਕਟ ਲੈ ਕੇ ਆਇਆ। ਇਹ ਵੱਖਰੀ ਗੱਲ ਆ, ਮੋਹਾਲੀ ਸਾਡੇ ਉੱਥੋਂ ਦੇ ਵਿਧਾਇਕ ਨੇ ਚੱਲਣ ਨਾ ਦਿੱਤਾ, ਫਿਰ ਅਸੀਂ ਨੰਗਲ ਤੋਂ, ਨਵੇਂ ਸ਼ਹਿਰ ਤੋਂ, ਬਲਾਚੌਰ ਤੋਂ ਸ਼ੁਰੂ ਕਰਾਤਾ। ਦੂ ਅਸੀਂ ਆਪਣੇ ਕੰਮ ਦੇ ਸਿਰ ਤੇ ਕੰਮ ਦੇ ਸਿਰ ਤੇ ਅਸੀਂ ਲੋਕਾਂ ਵਿੱਚ ਆਏ ਆ। ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਅਸੀਂ ਜੇ ਕੰਮ ਕੀਤੇ ਤਾਂ ਸਾਨੂੰ ਵੋਟਾਂ ਪਾਓ। ਦੂਜੇ ਜਿਨ੍ਹਾਂ ਨੇ ਕੰਮ ਕੀਤੇ ਨੇ, ਉਹ ਮੈਦਾਨ ਛੱਡ ਕੇ ਭੱਜ ਗਏ।
Thank you sir. ਕਾਫੀ ਉਤਸ਼ਾਹ ਹੈ ਲੋਕ ਵਰਕਰਾਂ ਦੇ ਵਿੱਚ ਤੇ ਵੋਟਰਾਂ ਦੇ ਵਿੱਚ, ਕੀ ਲੱਗਦਾ ਇਸ ਵਾਰ?
ਤੁਸੀਂ ਦੇਖੋ ਵੀ ਸਰਕਾਰ ਦੇ ਪ੍ਰਤੀ ਗੁੱਸਾ ਤੁਸੀਂ ਦੇਖ ਰਹੇ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਕਿਵੇਂ ਲੋਕ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਨੁਮਾਇੰਦਿਆਂ ਨੂੰ ਸਵਾਲ ਪੁੱਛੋ, ਤੇ ਅੱਜ ਉਹਨਾਂ ਤੇ ਲਾਗੂ ਹੋ ਰਿਹਾ ਤੇ ਲੋਕ ਸਵਾਲ ਪੁੱਛ ਰਹੇ ਨੇ। ਤੇ ਤੁਸੀਂ ਦੇਖ ਲਓ ਵੀ ਹਾਲ ਇਹ ਹੈ ਵੀ ਇਹਨਾਂ ਤੋਂ ਪੰਜਾਹ ਬੰਦੇ ਇਕੱਠੇ ਨਹੀਂ ਹੁੰਦੇ, ਭਾਵੇਂ ਖਰੜ ਇਕੱਠ ਕੀਤਾ, ਕੁਰਾਲੀ ਕੀਤਾ। ਸੋ ਐਂ ਵੀ ਕੰਮ ਹੀ ਨਹੀਂ ਕੀਤਾ। ਵੀ ਜੇ ਕੰਮ ਕਹਿੰਦੇ ਅਸੀਂ ਕੰਮ ਲੈ ਕੇ ਜਾਵਾਂਗੇ, ਅਸੀਂ ਤਾਂ ਲੋਕਾਂ ਨੂੰ ਕਹਿੰਦੇ ਇਹਨਾਂ ਨੂੰ ਪੁੱਛੋ ਵੀ ਸਾਨੂੰ ਹੱਥਾਂ ਤੇ ਗਿਣਾ ਦਿਓ ਵੀ ਕਿਹੜੇ ਕੰਮ ਕੀਤੇ ਨੇ। ਸੋ ਇਹ ਆ ਵੀ ਲੋਕਾਂ 'ਚ ਰੋਸ ਹੈ, ਤੁਸੀਂ ਦੇਖ ਰਹੇ ਵੀ ਕਿੰਨਾ ਜੋਸ਼ ਹੈ। ਤੇ
ਸਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਵੀ ਸਾਡੇ ਤਾਂ ਕੰਮੇ ਇੰਨੇ ਜ਼ਿਆਦਾ ਹੈ, ਸਾਨੂੰ ਤਾਂ ਵੋਟਾਂ ਮੰਗਣ ਦੀ ਵੀ ਲੋੜ ਨਹੀਂ, ਲੋਕ ਆਪ ਵੋਟ ਪਾਉਣਗੇ ਜੀ।
ਮੈਂ ਤਾਂ ਇਹੀ ਕਿਹਾ, ਮੈਂ ਇਹੀ ਕਿਹਾ ਨਾ ਵੀ ਲੋਕ ਪੁੱਛਣ, ਬਿਲਕੁਲ ਲੋਕ ਪੁੱਛਣ ਵੀ ਸਾਨੂੰ ਕੰਮ ਇੱਕ ਵਾਰੀ ਗਿਣਾ ਦਿਓ ਵੀ ਦਸ ਕੰਮ ਕਿਹੜੇ ਤੁਸੀਂ ਕੀਤੇ ਨੇ ਜੀ। ਸੋ ਇਹ ਆ ਵੀ ਇਹ ਲੋਕ ਜਵਾਬ ਦੇਣਗੇ, ਕੋਈ ਗੱਲ ਨਹੀਂ, ਪਹਿਲੇ ਚਾਰ ਜੂਨ ਨੂੰ ਪਤਾ ਲੱਗੂਗਾ ਜੀ।
ਠੀਕ ਹੈ ਸਰ। ਕਾਫੀ ਉਤਸ਼ਾਹ ਜਿਹੜਾ ਅੱਜ ਵਰਕਰਾਂ ਦੇ ਵਿੱਚ ਪਾਇਆ ਗਿਆ ਜਦੋਂ ਚੰਦੂਮਾਜਰਾ ਸਾਹਿਬ ਐਂਟਰ ਹੁੰਦੇ ਆ ਕੁਰਾਲੀ ਦੇ ਵਿੱਚ, ਕੀ ਲੱਗਦਾ ਹੈ ਇਸ ਉਤਸ਼ਾਹ ਨੂੰ ਦੇਖਦੇ?
ਦੇਖੋ, ਇਹ ਜਦੋਂ ਸੰਗਤ ਆ ਜਿਹੜੀ ਪਬਲਿਕ ਆ, ਇਹਨੂੰ ਚਾਅ ਹੋਵੇ, ਆਪ ਮੁਹਾਰੇ ਇਹ ਉਮੜੇ ਸੈਲਾਬ ਸੰਗਤ ਦਾ, ਫਿਰ ਇਸੇ ਤਰ੍ਹਾਂ ਹੀ ਹੁੰਦਾ। ਇਹ ਜਦੋਂ ਅਸੀਂ ਉਦੋਂ ਚੰਦੂਮਾਜਰਾ ਸਾਹਿਬ ਜਿੱਤੇ ਨੇ ਚੋਣ, ਇਹ ਤੋਂ ਪਹਿਲਾਂ ਵਾਲੀ ਚੋਣ ਤਾਂ ਹਾਰ ਗਏ ਸੀ, ਉਹ ਤੋਂ ਪਹਿਲਾਂ ਵਾਲੀ ਚੰਦੂਮਾਜਰਾ ਸਾਹਿਬ ਐਮਪੀ ਬਣੇ ਸੀ, ਉਦੋਂ ਵੀ ਅਸੀਂ ਇਹ ਸਾਨੂੰ ਦੇਖਣ ਨੂੰ ਮਿਲਿਆ ਸੀ ਵੀ ਇਹ ਸੰਗਤ ਦਾ ਜਿਹੜਾ ਜੋਸ਼ ਆ ਉਹ ਇਸੇ ਤਰ੍ਹਾਂ ਸੀ। ਸੋ ਅੱਜ ਵੀ ਬੜੇ ਵੱਡੀ ਲੈਵਲ 'ਤੇ ਸੰਗਤ ਆ ਜਿਹੜਾ ਹਰ ਵਰਕਰ ਅਕਾਲੀ, ਹਰ ਸਪੋਰਟਰ ਅੱਜ ਇੱਥੇ ਪਹੁੰਚਿਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਇੱਕ ਪਾਸੇ ਤਾਂ ਜਿਹੜੇ ਤੂੰ ਜਾ ਯਾਰ ਕਰ, ਇੱਕ ਪਾਸੇ ਤਾਂ ਸਰ ਇੱਕ ਪਾਸੇ ਤਾਂ ਸਰ ਜਿਹੜੇ ਕਾਂਗਰਸ ਦੇ ਪਿਛਲੇ ਐਮਪੀ ਸੀ ਉਹ ਵੀ ਇਸ ਵਾਰ ਨਹੀਂ ਆਏ, ਉਸ ਤੋਂ ਪਹਿਲਾਂ ਜਿਹੜੇ ਆਪਣੇ ਰਵਨੀਤ ਸਾਹਿਬ ਸੀ ਉਹ ਵੀ ਜਿਹੜੇ ਇੱਥੋਂ ਛੱਡ ਕੇ ਲੁਧਿਆਣੇ ਚਲੇ ਗਏ ਸੀ। ਕੀ ਲੱਗਦਾ ਵੀ ਹਰ ਵਾਰ ਇਸ ਤਰ੍ਹਾਂ ਬਦਲਣ ਦੇ ਨਾਲ?
ਹਾਂ, ਦੇਖੋ ਇਹ ਦੇਖੋ ਇਹ ਬਹੁਤ ਵੱਡੀ ਲੋਕਾਂ ਦੇ ਨਾਲ ਇੱਕ ਇੱਕ ਪਬਲਿਕ ਨਾਲ ਧੋਖਾ ਵੀ ਉਹ ਪਿਛਲੀ ਵਾਰੀ ਜਿਹੜੇ ਜਿੱਤੇ ਇੱਥੋਂ, ਉਹ ਜਿੱਤ ਕੇ ਉਹ ਮੁੜ ਕੇ ਹਲਕੇ 'ਚ ਨਹੀਂ ਆਏ ਹੈਗੇ, ਅਤੇ ਰਵਨੀਤ ਬਿੱਟੂ ਜੀ ਵੀ ਹਲਕਾ ਛੱਡ ਗਏ ਸੀ। ਸੋ ਇਹ ਪਿਛਲੀ ਵਾਰੀ ਆਪਾਂ ਤਿਵਾੜੀ ਸਾਹਿਬ ਨੂੰ ਜਿਤਾਇਆ, ਉਹ ਮੁੜ ਕੇ ਹਲਕੇ ਵਿੱਚ ਨਹੀਂ ਆਏ ਹੈਗੇ, ਕਿਸੇ ਦੀ ਆ ਕੇ ਉਹਨਾਂ ਨੇ ਖਬਰਸਾਰ ਨਹੀਂ ਲਈ ਹੈਗੀ। ਸੋ ਇਹ ਚੰਦੂਮਾਜਰਾ ਸਾਹਿਬ ਆ ਜਿਹੜੇ ਚਾਹੇ ਭਾਵੇਂ ਚੋਣ ਹਾਰ ਗਏ ਸੀ, ਫਿਰ ਵੀ ਹਲਕੇ 'ਚ ਵਿਚਰਦੇ ਰਹੇ ਨੇ। ਸੋ ਇਸ ਕਰਕੇ ਆਪ ਮੁਹਾਰੇ ਸੰਗਤ ਦਾ ਜਿਹੜਾ ਚਾਅ ਆ, ਸੰਗਤ ਨੂੰ ਸੰਗਤ ਉਮੜੀ ਹੈ।
ਕੁਰਾਲੀ ਤੇ ਕਈ ਮੁੱਦੇ ਆ, ਬੱਸ ਸਟੈਂਡ ਦਾ ਮੁੱਦਾ ਹੋ ਗਿਆ, ਹਸਪੀਟਲ ਦਾ ਮੁੱਦਾ ਹੋ ਗਿਆ, ਕਜੌਲੀ ਵਾਟਰ ਵਰਕਸ ਦਾ ਮੁੱਦਾ ਹੋ ਗਿਆ, ਸੋ ਉਹ ਮੁੱਦੇ ਹਾਲੇ ਵੀ ਉਸੇ ਤਰ੍ਹਾਂ ਖੜੇ ਆ ਜੀ।
ਉਹ ਜ਼ਰੂਰ ਹੁਣ ਚੰਦੂਮਾਜਰਾ ਸਾਹਿਬ ਨੂੰ ਆਪਾਂ ਜਿਤਾਵਾਂਗੇ, ਇੱਥੋਂ ਜਿਤਾ ਕੇ ਉਹ ਸਾਰੇ ਮਸਲੇ ਜਿਹੜੇ ਰਹਿੰਦੇ ਆ ਉਹ ਹੱਲ ਕਰਵਾਵਾਂਗੇ। ਧੰਨਵਾਦ।